ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਬਾਣੀ ਸ਼ਲੋਕ ਮਹੱਲਾ ਨੌਵਾਂ ਦੇ ਸ਼ਲੋਕ ਨੰਬਰ ਸੱਤ ਔਰ ਅੱਠ ਦੀ ਵਿਆਖਿਆ ਅੱਜ ਆਪ ਜੀ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤਨ ਧਨ ਜਿਹ ਤੋ ਕੋ ਦਿਓ, ਤਾਂ ਸਿਉ ਨੇਹ ਨ ਕੀਨ। ਕਹੁ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਕਹੁ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਤਨ ਧਨ ਸੰਪੈ ਸੁਖ ਦਿਓ, ਅਰ ਜਿਹਨੀ ਕੇ ਧਾਮ। ਕਹੁ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ। ਕਹੁ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇਹਨਾਂ ਦੋਨਾਂ ਸ਼ਲੋਕਾਂ ਵਿੱਚ ਦਿੱਤੀਆਂ ਹੋਈਆਂ ਦਾਤਾਂ ਦਾ ਜ਼ਿਕਰ ਕਰ ਰਹੇ ਹਨ ਕਿ ਇਹਨਾਂ ਦਾਤਾਂ ਨੂੰ ਦੇਖ ਕੇ ਤੈਨੂੰ ਉਸ ਪਰਮਾਤਮਾ ਦੀ ਯਾਦ ਹੋਣੀ ਚਾਹੀਦੀ ਹੈ, ਉਹ ਚੇਤੇ ਵਿੱਚ ਆਉਣਾ ਚਾਹੀਦਾ, ਸ਼ੁਕਰਾਨਾ ਹੋਣਾ ਚਾਹੀਦਾ ਹੈ। ਪਹਿਲੇ ਸ਼ਲੋਕ ਵਿੱਚ ਮਹਾਰਾਜ ਕਹਿੰਦੇ ਹਨ, ਤਨ ਧਨ ਜਿਹ ਤੋ ਕੋ ਦਿਓ, ਤਾਂ ਸਿਉ ਨੇਹ ਨਾ ਕੀਨ। ਅਕਿਰਤ ਘਣਤਾ ਦੀ ਗੱਲ ਇਸ ਪਹਿਲੇ ਸ਼ਲੋਕ ਵਿੱਚ ਕਰ ਰਹੇ ਹਨ। ਸੱਤਵੇਂ ਸ਼ਲੋਕ ਵਿੱਚ ਮਹਾਰਾਜ ਫਰਮਾਉਂਦੇ ਹਨ, ਜਿਸ ਅਕਾਲ ਪੁਰਖ ਵਾਹਿਗੁਰੂ ਨੇ, ਕਾਦਰ ਨੇ ਤੈਨੂੰ ਤਨ, ਇਹ ਸਰੀਰ ਦਿੱਤਾ ਹੈ, ਧਨ ਔਰ ਤੈਨੂੰ ਧਨ, ਜਾਇਦਾਦ, ਦੌਲਤ, ਸ਼ੋਹਰਤ ਦਿੱਤੀ ਹੈ। ਤਨ ਧਨ ਜਿਹ ਤੋ ਕਉ ਦਿਓ, ਜਿਸ ਪਰਮਾਤਮਾ ਨੇ ਇਹ ਤੈਨੂੰ ਦਿੱਤਾ ਹੈ, ਤਾਂ ਸਿਉ ਨੇਹ ਨ ਕੀਨ। ਇਸ ਸੰਸਾਰ ਵਿੱਚ ਆ ਕੇ ਕਰ ਕੀ ਰਿਹਾ ਹੈ? ਇਸ ਸਰੀਰ ਦੇ ਨਾਲ ਸੰਬੰਧ ਬਣ ਗਿਆ, ਇਹਨੂੰ ਪਾਲਣ ਪੋਸ਼ਣ ਵਿੱਚ ਪੂਰਾ ਹੀ ਲੱਗ ਗਿਆ। ਅੱਜ ਕੱਲ੍ਹ ਤੇ ਦੇਖਦੇ ਹਾਂ ਅਸੀਂ ਵੀ ਹਰ ਸਮੇਂ ਸਰੀਰ ਦੀ ਹੀ ਗੱਲ ਹੋ ਰਹੀ ਹੈ, ਕੱਪੜਿਆਂ ਦੀ ਗੱਲ, ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟਸ ਦੀ ਗੱਲ, ਮੈਂ ਸੋਹਣਾ ਦਿਖਾਂ, ਮੇਰੀ ਲੁੱਕ ਸੋਹਣੀ ਹੋਣੀ ਚਾਹੀਦੀ ਹੈ ਨਾ, ਸਰੀਰ ਨੂੰ ਹੀ ਸਵਾਰਨ ਵਿੱਚ ਲੱਗ ਗਏ। ਤੇ ਅਗਲੇ ਦੂਸਰੇ ਨੰਬਰ ਤੇ ਹੈ ਧਨ, ਤੇ ਮਹਾਰਾਜ ਕਹਿੰਦੇ ਧਨ ਦੇ ਨਾਲ ਬੜਾ ਪਿਆਰ ਬਣ ਗਿਆ, ਔਰ ਜਿਸ ਨੇ ਇਹ ਦਿੱਤੇ ਸਨ ਉਸ ਦੇ ਨਾਲ ਪਿਆਰ ਨਹੀਂ ਬਣਿਆ। ਨੇਹ, ਤਾਂ ਸਿਉ ਨੇਹ ਨਾ ਕੀਨ। ਨੇਹ ਦਾ ਅਰਥ ਹੈ ਪਿਆਰ। ਉਸ ਪਰਮਾਤਮਾ, ਤਾਂ ਸਿਉ, ਉਸ ਦੇ ਨਾਲ, ਉਸ ਪਰਮਾਤਮਾ ਦੇ ਨਾਲ ਤੇਰਾ ਪਿਆਰ ਨਹੀਂ ਬਣਿਆ। ਤਨ ਧਨ ਜਿਹ ਤੋ ਕਉ ਦਿਓ, ਤਾਂ ਸਿਉ ਨੇਹੁ ਨ ਕੀਨ। ਕਹੋ ਨਾਨਕ ਨਰ ਬਾਵਰੇ। ਨਾਨਕ ਆਖਦਾ ਹੈ ਕਿ ਹੇ ਝੱਲੇ ਮਨੁੱਖ, ਬਾਵਰੇ ਝੱਲੇ। ਮਹਾਰਾਜ ਕਹਿੰਦੇ ਹੇ ਝੱਲੇ ਮਨੁੱਖ, ਉਸ ਪਰਮਾਤਮਾ ਦੇ ਨਾਲ ਪਿਆਰ ਨਹੀਂ ਕੀਤਾ। ਕਹੋ ਨਾਨਕ ਨਰ ਬਾਵਰੇ, ਕਿਉਂ ਨਹੀਂ ਉਸ ਪਰਮਾਤਮਾ ਨਾਲ ਪਿਆਰ ਕੀਤਾ? ਝੱਲੇ ਮਨੁੱਖ, ਤੂੰ ਦੁਨੀਆ ਵਿੱਚ ਆ ਕੇ ਝੱਲਾ ਹੋ ਗਿਆ, ਪਾਗਲ ਹੋ ਗਿਆ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਮਹਾਰਾਜ ਕਹਿੰਦੇ ਹਨ ਕਿ ਹੁਣ ਇਸ ਸੰਸਾਰ ਵਿੱਚ ਆ ਕੇ ਜਿਸ ਧਰਮ ਨੂੰ ਕਮਾਉਣ ਦੇ ਲਈ ਇਹ ਧਰਤੀ ਮਿਲੀ ਸੀ, ਧਰਮ ਨੂੰ ਕਮਾਉਣ ਦੇ ਲਈ ਇਹ ਸ੍ਰਿਸ਼ਟੀ ਮਿਲੀ ਸਾਨੂੰ, ਧਰਤੀ ਮਿਲੀ, ਇਸ ਧਰਤੀ ਤੇ ਜਨਮ ਹੋਇਆ। ਮਹਾਰਾਜ ਕਹਿੰਦੇ ਉਸ ਧਰਮ ਨੂੰ ਆਪਣੇ ਨੂੰ ਭੁੱਲ ਗਿਆ। ਅਬ ਕਿਉ ਡੋਲਤ ਦੀਨ, ਹੁਣ ਤੂੰ ਆਪਣੇ ਧਰਮ ਤੋਂ, ਦੀਨ ਈਮਾਨ ਤੋਂ ਕਿਉਂ ਡੋਲ ਰਿਹਾ ਸੀ? ਕਹਿੰਦੇ ਨਾ ਇਹਦੇ ਬੰਦੇ ਦਾ ਦੀਨ ਈਮਾਨ ਹੀ ਨਹੀਂ ਹੈ ਕੋਈ, ਇਹਦਾ ਕੋਈ ਧਰਮ ਹੀ ਨਹੀਂ ਹੈ, ਗੱਲ ਗੱਲ ਤੇ ਝੂਠ ਬੋਲਦਾ, ਗੱਲ ਗੱਲ ਤੇ ਮੁੱਕਰ ਜਾਂਦਾ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਇਹ ਗੱਲ ਗੱਲ ਤੇ ਇਹ ਮੁੱਕਰ ਗਿਆ, ਚੀਜ਼ਾਂ ਲੈ ਕੇ ਮੁੱਕਰ ਗਿਆ ਤੇ ਹੁਣ ਇਹ ਇਹਦਾ ਦੀਨ ਈਮਾਨ ਡੋਲ ਗਿਆ। ਤੇ ਅਗਲੇ ਸ਼ਲੋਕ ਵਿੱਚ ਮਹਾਰਾਜ ਫਰਮਾਨ ਕਰਦੇ ਹਨ, ਤਨ ਧਨ ਸੰਪੈ ਸੁਖ ਦੀ, ਤਨ ਧਨ ਸੰਪੈ ਸੁਖ ਦੀਓ। ਜਿਸ ਮਾਲਕ ਨੇ ਇਹ ਧਨ ਸਰੀਰ ਦਿੱਤਾ ਸੀ, ਇਹ ਧਨ ਦੌਲਤ ਦਿੱਤੀ ਸੀ, ਸੰਪੈ ਸੰਪਤੀ, ਜਾਇਦਾਦ, ਘਰ ਬਾਰ ਸਭ ਕੁਝ ਦਿੱਤਾ, ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ ਮਹਾਰਾਜ ਨੇ ਸੰਸਾਰ ਤੇ ਭੇਜਣ ਲੱਗਿਆ, ਸਾਰੇ ਸੁੱਖ ਦੇ ਦਿੱਤੇ। ਤਨ ਧਨ ਸੰਪੈ ਸੁਖ ਦਿਓ, ਅਰ ਜਿਹੇ ਨੀਕੇ ਧਾਮ, ਰਹਿਣ ਦੇ ਲਈ ਧਾਮ ਘਰ, ਸੋਹਣੇ ਘਰ ਦੇ ਦਿੱਤੇ। ਕਹੋ ਨਾਨਕ ਸੁਨ ਰੇ ਮਨਾ, ਨਾਨਕ ਆਖਦਾ ਹੈ ਹੇ ਮੇਰੇ ਮਨ ਸੁਣ, ਸੁਣ ਧਿਆਨ ਦੇ ਨਾਲ ਮਹਾਰਾਜ ਕੀ ਫਰਮਾਨ ਕਰ ਰਹੇ ਹਨ। ਪਰਮਾਤਮਾ ਦੇ ਸ਼ਬਦ ਨੂੰ ਸੁਣ, ਸਿਮਰਤ ਕਾਹੇ ਨਾ ਰਾਮ, ਕਿਉਂ ਉਸ ਨੂੰ ਯਾਦ ਨਹੀਂ ਕਰਦਾ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਨਾਨਕ ਆਖਦਾ ਹੈ ਕਿ ਕਿਉਂ ਉਸ ਨੂੰ ਯਾਦ ਨਹੀਂ ਕਰਦਾ ਜਿਸ ਨੇ ਧਨ ਇਹ ਸਰੀਰ ਦਿੱਤਾ, ਧਨ ਦਿੱਤਾ, ਜਾਇਦਾਦ ਦਿੱਤੀ, ਸੰਪਤੀ ਦਿੱਤੀ, ਰਹਿਣ ਨੂੰ ਸੋਹਣੇ ਮਕਾਨ ਦਿੱਤੇ, ਪਰਿਵਾਰ ਵਿੱਚ ਧੀਆਂ ਪੁੱਤਰ ਦਿੱਤੇ, ਸੁੱਖ ਸੁਵਿਧਾਵਾਂ ਦਿੱਤੀਆਂ, ਸਭ ਕੁਝ ਦਿੱਤਾ, ਕਿਉਂ ਉਸ ਮਾਲਕ ਨੂੰ ਯਾਦ ਨਹੀਂ ਕਰਦਾ? ਸਿਮਰਤ ਕਾਹੇ ਨਾ ਰਾਮ, ਉਸ ਨੂੰ ਚੇਤੇ ਕਰ, ਉਸ ਨੂੰ ਯਾਦ ਕਰ, ਹਰ ਇੱਕ ਸ਼ਬਦ ਵਿੱਚ, ਹਰ ਉੱਠਣ ਬੈਠਣ ਵਿੱਚ, ਬੋਲਣ ਵਿੱਚ, ਦੇਖਣ ਵਿੱਚ, ਸੁਣਨ ਵਿੱਚ, ਹਰ ਸਮੇਂ ਸ਼ੁਕਰਾਨਾ ਕਰ, ਮਹਾਰਾਜ ਮੈਨੂੰ ਸਭ ਕੁਝ ਦਿੱਤਾ ਹੈ, ਸ਼ੁਕਰ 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 ਦਾਤਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।